ਸਮਰ Mrbeast ਬਹੁਤ ਵੇਖਦਾ ਹਨਾ? ਹਾਂ ਦੇਖ, Mrbeast ਬਹੁਤ ਦੇਖਦਾ ਤੂੰ Mrbeast। ਗੁਰੂ, ਓ ਗੁਰੂ, ਇਧਰ ਵੇਖ, ਖੜਾ ਹੋ, ਖੜਾ ਹੋ, ਭੌਂਕ ਕੇ ਵਿਖਾ। ਸੋ ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ, ਸੋ ਬਣੇ ਰਹੋ ਅੱਜ ਦੇ ਵਲੌਗ ਵਿੱਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮੌਸਮ ਅੱਜ ਫੇਰ ਖਰਾਬ ਹੈ, ਬੱਦਲ ਹੋਏ ਪਏ ਆ ਤੇ ਹੁਣ ਜਾ ਕੇ ਉਹਨੇ ਅਰੈਣ ਚੱਲਦੇ ਆ। ਸੋ ਗੁਰਮੁਖ ਪਿਆਰੋ, ਰੈਣ ਆਏ ਸੀ ਪਰਮਜੀਤ ਸਿੰਘ ਦੀ ਦੁਕਾਨ ਤੇ। ਪਰਮਜੀਤ ਸਿੰਘ ਬੈਠਾ ਹੈ ਸਾਹਮਣੇ। ਬਾਹਰ ਮੀਂਹ ਪੈ ਰਿਹਾ, ਤਾਂ ਕਰਕੇ ਥੋੜਾ ਜਿਹਾ ਇੱਥੇ ਰੁਕੇ ਆ। ਰੀਲਾਂ ਦਾ ਬਿਜ਼ਨਸ ਪੰਮੇ ਦਾ। ਗੁਰਮੁਖ ਪਿਆਰਿਓ, ਅਰੈਣ ਮੀਂਹ ਪੈ ਕੇ ਹਟਿਆ, ਹੁਣ ਥੋੜਾ ਥੋੜਾ ਹਜੇ ਵੀ ਪਈ ਜਾਂਦਾ। ਅੱਜ ਸਕੂਟੀ ਤੇ ਆਇਆ ਮੈਂ ਤੇ ਅੱਜ ਮੀਂਹ 'ਚ ਘਿਰ ਗਿਆ। ਪੰਮੇ ਕੋਲੇ ਰੁਕੇ ਥੋੜਾ ਟਾਈਮ। ਸੋ ਹੁਣ ਮੀਂਹ ਰੁਕ ਗਿਆ, ਹੁਣ ਆਪਾਂ ਵਾਪਸ ਘਰ ਚੱਲੇ ਆ। ਥੋੜਾ ਥੋੜਾ ਬੂੰਦ ਜਿਹੀ ਪਈ ਜਾਂਦੀ ਹੈ, ਚੋਲਾ ਭਿੱਜ ਗਿਆ, ਦਮਾਲਾ ਵੀ ਭਿੱਜ ਗਿਆ ਤੇ ਚੱਲਦੇ ਆ ਘਰ ਨੂੰ। ਸੋ ਘਰੇ ਪਹੁੰਚ ਚੁੱਕੇ ਆ। ਘਰੇ ਮੀਂਹ ਹੈ ਨਹੀਂ ਜਮਾਂ ਬਿਲਕੁਲ ਵੀ, ਸੁੱਕਾ ਪਿਆ ਇੱਥੇ ਜਮਾਂ।
थे नाम सही कोन करो थी आधार कार्ड में?
ਰੈਣ ਭਿੱਜ ਗਿਆ ਮੈਂ, ਆ ਵੇਖ ਮੀਂਹ ਨਾਲ ਆ ਸਾਰਾ।
चल वो विजय खन करवायो फिर।
ਰੈਣ ਬਹੁਤ ਮੀਂਹ ਹੈ।
ਕੋਈ ਰੋਲਾ ਤਾਂ ਕੋਨ ਪੜਾ।
ਉਹ ਲਿਆਓ ਸਟੈਂਡ।
ਕਿਹੜਾ?
ਸਟੈਂਡ।
ਆਹ ਮੁੰਡਾ ਕਹਿੰਦਾ ਸਟੈਂਡ ਲਿਆਓ, ਆਹ ਮੁੰਡਾ ਕਹਿੰਦਾ ਆਹ।
ਸਟੈਂਡ ਲੈ ਕੇ ਆਓ ਇੱਕ, ਸਟੈਂਡ ਦੇ ਨਾਲ ਵੀਡੀਓ ਵਧੀਆ ਬਣਦੀ ਆ।
ਅੱਛਾ।
ਬਹੁਤ ਘੈਂਟ ਬਣਦੀ ਆ।
ਕਰਦੇ ਕਰਦੇ ਸੇਵਾ ਬਾਬਿਆਂ ਦੀ, ਅੱਜ ਵਾਹਵਾ ਮਾਇਆ ਤੇਰੇ ਕੋਲੇ।
ਸੇਵਾ। ਕਿੰਨੇ ਦਾ ਆਉਂਦਾ?
ਇੱਕ ਫੋਨ ਲਿਓ, Samsung S20 Ultra।
Ultra ਦਵਾਂ ਤੁਹਾਨੂੰ?
ਕਿੰਨੇ ਦਾ?
ਜਮਾਂ ਸਸਤਾ ਦਵਾ ਦੂੰਗਾ।
1,30,000 ਦਾ।
ਸੈਮਸੰਗ ਅਲਟਰਾ ਦਵਾ ਇਹਦੇ ਨਾਲੋਂ ਚੰਗਾ ਹੀ ਹੋਊਗਾ।
ਕਿੰਨੇ ਦਾ ਦਵਾਏਗਾ?
256 GB 26,000 ਦਾ।
ਦਵਾ।
S20 Ultra 26,000 ਦਾ।
ਲਿਆ ਦਵਾ। ਲਓ ਜੀ, S20 Ultra ਲੈਣ ਲੱਗਿਆ ਹੁਣ ਸੈਮਸੰਗ ਦਾ। ਆਹ ਮੁੰਡਾ ਦਵਾਉਣਾ। ਤੁਸੀਂ ਯਾਰ ਕੱਪੜੇ ਲਾਹ ਕੇ ਨਾ ਵੀਡੀਓ ਬਣਵਾਇਆ ਕਰੋ, ਉਹ ਆ ਜਾਂਦਾ, ਸਟ੍ਰਾਈਕ ਆ ਜਾਂਦਾ YouTube ਤੇ।
ਤੇ ਕੱਪੜੇ ਬਈ ਹੁਣ ਜੇ ਮੰਨ ਲਾ ਵੀ ਜਿਹੜੇ ਹੁਣ ਆਦੀਵਾਸੀ ਆ, ਉਹਨਾਂ ਦੇ ਤਾਂ ਕੁਝ ਵੀ ਨਹੀਂ ਪਾਇਆ ਹੁੰਦਾ।
ਸੁਣੋ ਸੁਣੋ ਸੁਣੋ, ਸਟੇਜ ਤੇ ਖੜ ਗਏ ਆ, ਹੁਣ ਪ੍ਰਚਾਰ ਕਰਨ ਲੱਗੇ ਆ।
ਕਾਲੇ ਕੱਛਿਆਂ ਵਾਲੇ ਆਏ ਫਿਰਦੇ ਆ।
ਅਸੀਂ ਕਾਲੇ ਕੱਛੇ ਵਾਲੇ ਨਹੀਂ ਗੇ।
ਇੱਥੇ ਮੀਂਹ ਨਹੀਂ ਆਇਆ ਆਪਣੇ ਪਿੰਡ ਤੇ ਮੰਡੀ ਹੱਥ ਫੜ ਰਹਿਣ ਰਹਿਣ ਵਾਹਵਾ ਮੀਂਹ ਆ, ਰਹਿਣ ਤਾਂ ਭਿੱਜ ਗਏ ਵਾਹਵਾ। ਚਾਚਾ ਆਇਆ ਘਰੇ, ਚਾਹ ਪਈ ਪੀ ਪੀ ਜਾਂਦਾ।
ਚਾਹ ਪਈ ਚਾਹ ਅੱਗੇ ਘਰੇ ਪਈ ਹੈਗੀ।
ਚਾਹ ਪਈਏ, ਚਾਹ ਪਈਏ।
ਇਹ ਜੱਟ ਕਹਿੰਦਾ।
ਗੁਰਮੁਖ ਪਿਆਰਿਓ, ਹੁਣ ਜਾ ਰਹੇ ਆ, ਸਾਡੇ ਚਾਚੇ ਦੀ ਕੁੜੀ ਬਿਮਾਰ ਆ, ਉਹ ਚੱਕਰ ਆ ਰਹੇ ਉਹਨੂੰ ਤੇ ਉਹਨੂੰ ਦਵਾਈ ਦਵਾਉਣ ਚੱਲੇ ਆ। ਹੁਣ ਗੱਡੀ ਤਿਆਰ ਹੈ, ਆ ਗਏ ਆ ਉਹਨਾਂ ਦੇ ਘਰੇ। ਤੇ ਬਾਰਿਸ਼ ਵੀ ਹੋ ਰਹੀ ਹੈ ਥੋੜੀ ਥੋੜੀ, ਤੇ ਫਿਰ ਚੱਲਦੇ ਆ ਰਹਿਣ ਦਵਾਈ ਦਵਾਉਣ।
ਤੇਰੀ ਫੋਟੋ ਬਣੂਗੀ। ਪਾਣੀ ਪੀ ਪੀ ਪਾਣੀ।
ਕਿਵੇਂ ਆ? ਕਿਵੇਂ ਆ? ਹੈਲੋ। ਦੁੱਧ ਤਾਂ ਹੈ ਨਹੀਂ ਇਹ 'ਚ, ਦਿਖਾ ਕੀ ਆ?
ਪਾਣੀ।
ਪਾਣੀ ਪੀ ਜਾਂਦਾ, ਦੁੱਧ ਹੈ ਨਹੀਂ।
ਹੋਰ ਤੇ ਲੱਗੀ ਸੀਗੀ ਪਾਣੀ ਲੱਗੀ ਤੇਰਾ ਨਾ। ਪੀਲਾ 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 ਪਾਣੀ।
ਸੋ ਗੁਰਮੁਖ ਪਿਆਰਿਓ, ਮੰਡੀ ਆਏ ਸੀ, ਵਾਹਵਾ ਟਾਈਮ ਲੱਗ ਗਿਆ, ਸ਼ਾਮਾਂ ਪੈ ਗਈਆਂ। ਹੁਣ ਜਾ ਰਹੇ ਆ ਘਰ ਤੇ ਉਹ ਰੋ ਰਿਹਾ ਪੂਰਾ, ਚਾਹ ਪੀ ਰਿਹਾ। ਹੁਣ ਚੱਲੇ ਆ ਘਰੇ। ਹਾਂ ਵੀ ਚਾਚਾ, ਠੀਕ ਹੈ?
ਹਾਂ, 24F ਚੱਲੇ।
24 ਰਸਤੇ ਵਿੱਚ ਸ਼ਾਮਾਂ ਪੈ ਗਈਆਂ, ਟਾਈਮ ਹੋ ਗਿਆ ਸ਼ਾਮ ਦਾ 6:30 ਹੋ ਗਏ, 6:30 ਸ਼ਾਮ ਦੇ। ਉਹ ਸੂਰਜ ਸਾਹਮਣੇ। ਕਿੱਥੇ ਰਹਿੰਦਾ?
ਅੱਚਾ ਡਿੱਕੀ ਕਹਿੰਦਾ
ਉਹ ਕੀ ਹੈ? ਅੱਛਾ, ਡਿੱਕੀ ਪਿੰਡ ਹੈਗੇ। ਚੜਕੀ ਹੈ, ਚੜਕੀ,
ਹੈ
ਚੜਕੀ ਆ ਉਹ ਤਾਂ, ਇਹ ਚੜਕੀ ਸੀ, ਚੜਕੀ ਆ।
ਚੜ ਕਾਰ ਆ ਗਿਆ ਕਿ ਅੱਚਾ ਡਿੱਕੀ।
ਚੜਕੀ ਹੈ ਕਿ ਚੜਕੀ? ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ, ਪ੍ਰਸ਼ਾਦਾ ਛਕਣ ਲੱਗੇ ਆ। ਸਮਰ ਛਕੀ ਜਾਂਦਾ। ਸਮਰ ਅੱਜ ਥੋੜਾ ਜਿਹਾ, ਸਮਰ ਸਮਾਈਲ ਕਰੀ। ਸਮਰ ਅੱਜ ਗੁੱਸੇ ਹੈ ਥੋੜਾ ਜਿਹਾ। ਸਰਬੱਤਾ ਵੀ ਪ੍ਰਸ਼ਾਦਾ ਛਕੀ ਜਾਂਦਾ। ਹੱਸ ਕੇ ਦਿਖਾਈ ਸਮਰ, ਹੱਸ ਕੇ ਦਿਖਾ, ਇੱਧਰ ਨੂੰ ਕਰ। ਹੈਲੋ, ਗੁੱਸੇ ਆ ਸਰਬਤੇ ਤੂੰ ਗੁੱਸੇ ਆ? ਸਮਰ ਇੱਧਰ ਨੂੰ ਕਰੀ, ਨਹੀਂ ਕਰਦਾ। ਆਇਓ ਪ੍ਰਸ਼ਾਦਾ ਛਕ ਲਓ। ਭਿੰਡੀਆਂ ਦੀ ਸਬਜ਼ੀ, ਗੁਆਰਿਆਂ ਦੀ ਫਲੀ, ਦਾਲ, ਪ੍ਰਸ਼ਾਦੇ।
ਰਾਜਮਾ।
ਆਜੋ ਜੀ ਸਾਰੇ, ਪ੍ਰਸ਼ਾਦਾ ਛਕ ਲਓ। ਸਮਰ Mrbeast ਬਹੁਤ ਵੇਖਦਾ ਹਨਾ? ਹਾਂ ਦੇਖ, Mrbeast ਬਹੁਤ ਦੇਖਦਾ ਤੂੰ Mrbeast. ਸਰਬਤੇ, ਤੂੰ ਕੀ ਦੇਖਦਾ ਹੁੰਦਾ?
ਛੋਟੀਆਂ।
ਸ਼ਾਰਟ ਵੀਡੀਓ ਹਨਾ? ਕੀ ਸ਼ਾਰਟ ਵੀਡੀਓ 'ਚ ਕੀ?
ਟੀਚਰ ਵਾਲੀਆਂ।
ਟੀਚਰਸ।
ਟੀਚਰ।
ਸੋ ਗੁਰਮੁਖ ਪਿਆਰੋ, ਪ੍ਰਸ਼ਾਦਾ ਛਕ ਲਿਆ। ਹੁਣ 10 ਮਿੰਟ ਟਹਿਲ ਕੇ ਆਉਂਦੇ ਹਾਂ, ਬਾਹਰ ਘੁੰਮ ਫਿਰ ਕੇ ਆਉਂਦੇ ਹਾਂ। ਸਮਰ ਹੁਣ ਟੀਵੀ ਦੇਖੀ ਜਾਂਦੇ ਆ, ਸਰਬੱਤਾ ਵੀ। ਬਾਹਰ ਹਨੇਰਾ ਬਹੁਤ ਹੋ ਗਿਆ, ਬਾਹਰ ਹਨੇਰਾ ਕਾਫੀ ਹੋ ਗਿਆ। ਆ ਦੇਖੋ, ਮੌਸਮ ਅੱਜ ਸਾਫ਼ ਹੈ, ਬਾਹਰ ਹਨੇਰਾ। ਗੁਰੂ, ਓਏ ਗੁਰੂ, क्या करता है ਗੁਰੂ? इधर देख ਗੁਰੂ, ਓਏ ਗੁਰੂ, ਇਧਰ ਦੇਖ। ਖੜਾ ਹੋ, ਖੜਾ ਹੋ, ਭੌਂਕ ਕੇ ਵਿਖਾ। ਫਿਰਦਾ ਰਾਤ ਨੂੰ ਹਨੇਰੇ 'ਚ।
ਅੱਜ ਘੁੰਮਣ ਗਿਆ ਸੀ।
ਹੈਂ?
ਘੁੰਮਣ ਗਿਆ ਸੀ।
ਕਿੱਥੇ?
ਆ ਇੱਥੇ ਹੀ ਨੇੜੇ ਹੀ ਲਾਲੇ।
ਤੇਰਾ ਘਰ ਤਾਂ ਹੋ ਰਿਹਾ ਸਾਹਮਣੇ ਨਾ।
ਮੈਂ ਘੁੰਮਣ ਗਿਆ ਸੀ, ਫਿਰ ਲਈ ਮੈਂ ਫਿਰ ਲਈ ਰਾਤ ਤੇ।
ਹੈਂ? ਚਲ ਵਧੀਆ ਵਧੀਆ, ਰੋਟੀ ਖਾ ਕੇ ਘੁੰਮ ਲਿਆ ਕਰ, ਵਧੀਆ। ਕਿਵੇਂ ਠੇਡੇ ਖਾਂਦਾ ਜਾਂਦਾ? ਉਰੇ ਆ, ਉਰੇ ਆ। ਕਿੱਧਰੋਂ ਆਇਆ?
ਕੰਮ ਤੋਂ।
ਕਿੱਥੋਂ?
ਹੂੰ।
ਕਿੱਥੋਂ?
ਗੰਗਨਾ ਤੋਂ।
ਇਸ ਵੇਲੇ ਉਹਨਾਂ ਨਾਲ 8:15 ਹੋ ਗਏ।
ਹੂੰ।
8:15 ਹੋ ਗਏ।
ਹੋਰ।
ਆ ਮੁੰਡਾ ਕੰਮ ਤੋਂ ਆਇਆ ਜੀ। ਕਿੱਥੇ ਕੀ ਕੰਮ ਕਰਦਾ ਤੂੰ?
ਮਾਰਵਲ।
ਮਾਰਵਲ ਉਹਦਾ ਮਨਵੀਰ ਵਾਲਾ ਹੀ?
ਨਹੀਂ, ਉਹ ਫਰਨੀਚਰ ਦਾ ਕਰਦਾ।
ਮਨਵੀਰ ਕਿੱਥੇ ਹੈ?
ਘਰੇ।
ਗਿਆ ਨਹੀਂ ਅਜੇ?
ਨਹੀਂ, ਉਹ ਆ ਗਿਆ 6:30 ਵਜੇ।
ਚੱਲ ਠੀਕ ਹੈ, ਓਕੇ। ਸੋ ਦੋਸਤੋ, ਅੱਜ ਦਾ Vlog ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ Vlog ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ Vlog ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੀ ਲੱਤ ਐ ਕਿਵੇਂ ਹੋਈ ਪਈ ਐ?
ਓ।
ਐ ਕਿਵੇਂ ਲੱਤ ਕਰ ਲਈ? ਸਿੱਧੀ ਕਰ।
ਹਾਂ।